ਪੰਜਾਬੀ ਸਟੇਸ਼ਨ ਦੇਖ ਰਹੇ ਹੋ ਤੁਸੀਂ। ਵਿਚਕਾਰ ਸੜਕ ਤੇ ਖੂਬ ਹੰਗਾਮਾ ਹੋਇਆ, ਖੂਬ ਤਮਾਸ਼ਾ ਹੋਇਆ। ਦਰਅਸਲ ਹੋਇਆ ਇੰਜ ਕਿ ਇੱਕ ਬਾਬੇ ਵੱਲੋਂ ਇੱਕ ਔਰਤ ਤੋਂ ਲੈ ਕੇ ਕੁਝ ਰੁਪਈਏ ਲੈ ਕੇ ਉਹਨਾਂ ਰੁਪਈਆਂ ਦਾ ਫੁੱਲ ਬਣਾ ਦਿੱਤਾ ਗਿਆ ਤੇ ਬਾਬੇ ਵੱਲੋਂ ਔਰਤ ਤੋਂ ਪੈਸੇ ਲੈ ਕੇ ਇੱਕ ਫੁੱਲ ਔਰਤ ਦੇ ਹੱਥ ਦੇ ਵਿੱਚ ਰੱਖ ਦਿੱਤਾ ਗਿਆ ਤੇ ਜਦੋਂ ਔਰਤ ਨੇ ਪੁੱਛਿਆ ਕਿ ਮੇਰੇ ਪੈਸੇ ਕਿੱਥੇ ਗਏ, ਤਾਂ ਬਾਬੇ ਨੇ ਦੱਸਿਆ ਕਿ ਉਸ ਪੈਸੇ ਦਾ ਜਿਹੜਾ ਫੁੱਲ ਬਣ ਗਿਆ। ਪਰ ਬਾਅਦ ਦੇ ਵਿੱਚ ਉਸ ਫੁੱਲ ਦਾ ਕਿਸ ਤਰ੍ਹਾਂ ਜਿਹੜਾ ਰਫੜ ਪਿਆ ਤੇ ਕਿਸ ਤਰ੍ਹਾਂ ਜਿਹੜਾ ਬਾਬੇ ਦਾ ਵਿਚਕਾਰ ਸੜਕ ਤੇ ਜਿਹੜਾ ਉਹ ਤਮਾਸ਼ਾ ਬਣਿਆ, ਤੁਹਾਨੂੰ ਦਿਖਾਉਣੇ ਪੰਜਾਬੀ ਸਟੇਸ਼ਨ ਦੀ ਵਿਸ਼ੇਸ਼ ਰਿਪੋਰਟ ਦੇ ਵਿੱਚ। ਤੇ ਜ਼ਿਆਦਾਤਰ ਅਸੀਂ ਉਹਨਾਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ, ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਜਿਹੜਾ ਰਸਤੇ ਵਿੱਚ ਜਾਂਦੇ ਹੋਏ ਕਿਸੇ ਵੀ ਵਿਅਕਤੀ ਨੂੰ ਸਾਧੂ ਸਮਝ ਲੈਂਦੇ ਹਨ ਤੇ ਸਾਧੂ ਸਮਝ ਕੇ ਉਹ ਇਸ ਤਰ੍ਹਾਂ ਠੱਗੇ ਜਾਂਦੇ ਹਨ। ਤੇ ਦੇਖੋ ਕਿਸ ਤਰ੍ਹਾਂ ਜੇਕਰ ਇਸ ਔਰਤ ਦੀ ਨਾਲ ਸਹੇਲੀ ਨਾ ਹੁੰਦੀ, ਜੇਕਰ ਇਸ ਔਰਤ ਦੇ ਨਾਲ ਇੱਕ ਹੋਰ ਔਰਤ ਨਾ ਹੁੰਦੀ ਤਾਂ ਕੀ ਬਣਦਾ? ਹੋ ਸਕਦਾ ਸੀ ਕੋਈ ਹੋਰ ਜਿਹੜੀ ਉਹ ਘਟਨਾ ਵਾਪਰ ਜਾਂਦੀ ਆ। ਉਹ ਤੁਹਾਨੂੰ ਦਿਖਾਉਣੇ ਆ ਦਵਿੰਦਰ ਮੰਡੀ ਦੀ ਇਹ ਵਿਸ਼ੇਸ਼ ਰਿਪੋਰਟ ਤੇ ਦਿਖਾਉਣੇ ਆ ਕਿ ਕਿਸ ਤਰ੍ਹਾਂ ਇੱਕ ਬਾਬੇ ਵੱਲੋਂ ਪੈਸਿਆਂ ਦਾ ਫੁੱਲ ਬਣਾ ਦਿੱਤਾ ਗਿਆ, ਪਰ ਬਾਅਦ ਦੇ ਵਿੱਚ ਉਸ ਬਾਬੇ ਦਾ ਔਰਤਾਂ ਨੇ ਕੀ ਬਣਾਇਆ, ਅੱਜ ਤੁਹਾਨੂੰ ਦਿਖਾਉਣੇ ਆ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ।
ਮੈਂ ਦੱਸ, 100 ਰੁਪਇਆ ਮੇਰਾ, ਮੈਂ ਤੈਨੂੰ ਕਿੱਦਾਂ ਦੇ ਦੇਵਾਂ?
220 ਰੁਪਏ ਫੜਾ ਇੱਧਰ।
ਆ ਮੂੰਹ ਤੋਂ ਕੱਪੜਾ ਲਾਹ।
ਕਿਉਂ ਕੱਪੜਾ ਲਾਹਵਾਂ?
ਪਹਿਲਾਂ ਤਾਂ ਤੂੰ ਅਕਲ ਨਾਲ ਬੋਲ ਲੈ, ਮੈਂ ਤੈਨੂੰ ਦੱਸਾਂ ਮੈਂ।
ਮਾਤਾ ਜੀ, ਕੀ ਗੱਲ ਹੋਈ ਜੀ? ਬਾਬੇ ਨੂੰ ਤੁਸੀਂ ਫੜਿਆ ਆ?
ਇਹ ਕੀ ਗੱਲ?
ਉਹ ਪਰੋਣੇ ਕੋਲ ਚੱਲ ਜੂ, ਸਾਡੇ ਕੋਲ ਰਹਿਣ ਦੇ। ਮੇਰੀ ਫੋਟੋ ਨਾ ਲਿਓ। ਸਾਰੇ ਚੱਲ ਜਾਣੇ ਆ।
ਕਿੰਨੇ ਪੈਸੇ ਨੇ ਮਾਤਾ? ਤੂੰ ਕਿਉਂ, ਸ਼ਰਮ ਕਰ ਕੋਈ ਮਾਤਾ।
ਇਹਦਾ ਘਰ ਵਾਲਾ ਹੈ ਨਹੀਂ ਗਾ। ਇਹਨੇ ਨਜਾਇਜ਼ 220 ਰੁਪਏ ਖੋਹਿਆ।
ਸਾਡਾ 100 200 ਲੈ ਕੇ ਧੱਕੇ ਨੇ, ਤੇਰੇ ਤੋਂ ਧੱਕੇ ਨਾਲ ਲਏ ਸੀ ਪੈਸੇ। ਤੂੰ 10 ਰੁਪਏ ਦੇ ਕੇ ਸਾਡਾ ਨਾਂ ਬਦਨਾਮ ਕਰ ਰਹੀ ਹੈ, ਕੋਈ ਸ਼ਰਮ ਕਰ ਕਰਮ ਵਾਲੀਏ।
20 ਰੁਪਇਆ ਕਹਿੰਦਾ ਮੈਂ ਦਿੰਦਾ ਆ।
ਨਹੀਂ ਹੈ।
ਪੈਸੇ ਦੇ ਰਿਹਾ ਉਹਦਾ ਕੀ ਨਹੀਂ ਕਰਦਾ?
ਕੋਈ ਸ਼ਰਮ ਕਰ ਲੈ। ਪੀਰਾਂ ਨੂੰ ਗਾਲਾਂ ਨਾ ਕੱਢ।
ਬੰਦ ਕਰ ਦੋ।
ਕੀ ਕਹਿੰਦੇ ਅਸੀਂ ਆਪਣਾ, ਮੈਂ ਤੈਨੂੰ ਆਪਣਾ ਰੋਟੀ ਦਾ
ਲੈ ਜਾਣਾ ਪੌਦਾ।